ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੇ ਸੰਨੀ ਓਬਰਾਏ ਸਕਾਲਰਸ਼ਿਪ ਸਕੀਮ ਤਹਿਤ ਮਾਤਾ ਗੁਜਰੀ ਕਾਲਜ ਦੇ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਚੌਂਤੀ ਲੋੜਵੰਦ ਵਿਦਿਆਰਥੀਆਂ ਨੂੰ ਦੋ ਲੱਖ ਸੱਠ ਹਜ਼ਾਰ ਰੁਪਏ ਕਾਲਜ ਦੀਆਂ ਫੀਸਾਂ ਦੇ ਰੂਪ ਵਿੱਚ ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਕਸ਼ਮੀਰ ਸਿੰਘ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਐਜੂਕੇਸ਼ਨ ਦੇ ਡਾਇਰੈਕਟਰ ਇੰਦਰਜੀਤ ਕੌਰ ਅਤੇ ਪਟਿਆਲਾ ਦੇ ਪ੍ਰਧਾਨ ਸੁਰਿੰਦਰ ਸਿੰਘ ਮੌਜੂਦ ਸਨ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਚੌਂਤੀ ਬੱਚਿਆਂ ਦੇ ਫੀਸ ਦੇ ਦੋ ਸੌ ਦੋ ਲੱਖ ਸੱਠ ਹਜ਼ਾਰ ਰੁਪਏ ਦਾ ਚੈੱਕ ਲੈ ਕੇ ਆਈ ਹਾਂ। ਇਹ ਕਾਲਜ ਸਾਡੇ ਨਾਲ ਦੋ ਹਜ਼ਾਰ ਸਤਾਰਾਂ ਤੋਂ ਜੁੜਿਆ ਹੋਇਆ ਹੈ। ਹੁਣ ਤੱਕ ਅਸੀਂ ਇਹਨਾਂ ਨੂੰ ਤਕਰੀਬਨ ਚੌਦਾਂ ਲੱਖ ਦੇ ਕਰੀਬ ਬੱਚਿਆਂ ਦੇ ਫੀਸਾਂ ਦੇ ਚੈੱਕ ਦੇ ਚੁੱਕੇ ਹਾਂ। ਪਰ ਇਸ ਟਰੱਸਟ ਦੇ ਵਿੱਚ ਇੱਕ ਤੇ ਸਿਰਫ ਇੱਕੋ ਹੀ ਸੱਜਣ ਦੇ ਪੈਸਿਆਂ ਦੇ ਨਾਲ ਹੁੰਦਾ, ਉਹ ਹੈਗੇ ਆ ਡਾਕਟਰ ਐਸ ਪੀ ਸਿੰਘ ਓਬਰਾਏ। ਉਹ ਆਪਣੀ ਕਮਾਈ ਦੇ ਵਿੱਚੋਂ ਅਠਾਨਵੇਂ ਪ੍ਰਤੀਸ਼ਤ ਹਿੱਸਾ ਇਹਨਾਂ ਜਿਹੜੇ ਭਲਾਈ ਦੇ ਕੰਮਾਂ ਦੇ ਵਿੱਚ ਲੋ ਉਹ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਵੀ ਹੈਲਪ ਨਹੀਂ ਲੈਂਦੇ। ਸਾਡੇ ਕੋਲ ਕੋਈ ਵੀ ਇਸ ਤਰ੍ਹਾਂ ਦੀ ਸਲਿੱਪ ਨਹੀਂ ਹੈ ਕਿ ਕਿਹੜਾ ਕਿਸ ਜਿਹੜਾ ਬਾਹਰੋਂ ਇਸ ਟਰੱਸਟ ਦੇ ਵਿੱਚ ਕਿਸੇ ਪਾਸਿਓਂ ਕੋਈ ਪੈਸਾ ਆਉਂਦਾ। ਸੋ ਮੇਨ ਅਸੀਂ ਦੋ ਸਟਰੀਮਸ, ਵੈਸੇ ਤਾਂ ਹਰ ਇੱਕ ਪਾਸੇ ਜਿਹੜਾ ਵੀ ਪਾਸਾ ਤੁਸੀਂ ਫਰੋਲ ਲਓ, ਹਰ ਇੱਕ ਪਾਸੇ ਇਹ ਜਿਹੜਾ ਟਰੱਸਟ ਆ ਉਹ ਹੈਲਪ ਕਰਦਾ। ਜਿਹੜਾ ਜੈਨੂਇਨ ਹੈ, ਜੈਨੂਇਨ ਹੋਣਾ ਚਾਹੀਦਾ, ਉਸ ਦੀ ਇਹ ਟਰੱਸਟ ਹਰ ਪੱਖੋਂ ਮਦਦ ਕਰਨ ਨੂੰ ਹਰ ਵੇਲੇ ਤਿਆਰ ਰਹਿੰਦਾ ਤੇ ਹਰ ਵੇਲੇ ਕਰਦਾ। ਸੋ ਮੇਨ ਸਟਰੀਮਸ ਦੋ ਹੈ, ਐਜੂਕੇਸ਼ਨ ਹੈ ਤੇ ਹੈਲਥ ਹੈ। ਦੋਨੇ ਸਟਰੀਮਾਂ ਦੇ ਵਿੱਚ ਇਹ ਟਰੱਸਟ ਜਿਹੜਾ ਹੈਗਾ ਫੁੱਲੀ ਦਿਲੋਂ, ਤਨੋਂ, ਮਨੋਂ, ਧਨੋਂ ਸਭ ਪਾਸਿਓਂ ਹੀ ਇਹ ਟਰੱਸਟ ਜਿਹੜਾ ਹੈਗਾ ਉਹ ਇਸ ਹਿਊਮੈਨਿਟੀ ਦੀ ਮਦਦ ਕਰ ਰਿਹਾ। ਮੈਂ ਮੇਨ ਆਪਣੇ ਐਜੂਕੇਸ਼ਨ ਦੇ ਵਿੱਚ ਗੱਲ ਕਰੂੰਗੀ। ਐਜੂਕੇਸ਼ਨ ਦੇ ਵਿੱਚ ਬੇਟਾ ਬੱਚਿਆਂ ਨੂੰ ਫੀਸ ਦਿੱਤੀ ਜਾਂਦੀ ਹੈ। ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ ਜਿਹੜੇ ਹੈਗੇ ਇਸ ਟਰੱਸਟ ਨੇ ਅਡਾਪਟ ਕੀਤੇ ਹੋਏ ਆ। ਉਹਦੇ ਵਿੱਚ ਦੋ ਕੰਡੀਸ਼ਨਸ ਰੱਖੀਆਂ ਹੋਈਆਂ। ਪਹਿਲੀ ਕੰਡੀਸ਼ਨ ਇਹ ਹੈ ਕਿ ਬੱਚਾ ਇੰਟੈਲੀਜੈਂਟ ਹੋਵੇ, ਬੱਚੇ ਦੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਹੋਣ ਤੇ ਜੈਨੂਇਨ ਹੋਵੇ, ਮਤਲਬ ਫਾਈਨੈਂਸ਼ੀਅਲੀ ਵੀਕ ਹੋਵੇ। ਕੋਈ ਜ਼ਰੂਰੀ ਨਹੀਂ ਵੀ ਜਿਹਦੀ ਇੰਨੀ ਇਨਕਮ ਹੈ ਤੇ ਉਹਨੂੰ ਅੱਸੀ ਪਰਸੈਂਟ ਨੰਬਰ ਲਏ ਆ ਤੇ ਉਹਨੂੰ ਟਰੱਸਟ ਪੈਸੇ ਦਊਗਾ, ਉਸ ਨੂੰ ਨਹੀਂ ਦਿੰਦਾ। ਦੂਸਰੀ ਕੈਟੇਗਰੀ ਸਾਡੇ ਕੋਲ ਉਹ ਆਉਂਦੀ ਹੈ ਜਿਨ੍ਹਾਂ ਦੇ ਫਾਦਰ ਨਹੀਂ ਹੈਗੇ, ਉਹਨਾਂ ਦੇ ਵਾਸਤੇ ਅਸੀਂ ਕੋਈ ਕੰਡੀਸ਼ਨ ਨਹੀਂ ਰੱਖੀ ਹੋਈ। ਸਿਰਫ ਇਹ ਹੈ ਵੀ ਉਹ ਬੱਚਾ ਜਿਹੜਾ ਕਲਾਸ ਚੋਂ ਪਾਸ ਹੋਣਾ ਚਾਹੀਦਾ, ਕਿਉਂਕਿ ਫਾਈਨੈਂਸ਼ੀਅਲੀ ਉਹ ਵੀਕ ਹੈ, ਇਸ ਕਰਕੇ ਉਹਦਾ ਫਾਦਰ ਨਹੀਂ ਹੈ, ਉਹਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਨਹੀਂ ਮਿਲਦੀ, ਆਪਣੀ ਕੰ- ਪੜ੍ਹਾਈ ਜਿਹੜੀ ਕੰਟੀਨਿਊ ਨਹੀਂ ਕਰ ਸਕਦਾ, ਉਹਨੂੰ ਇਸ ਤਰ੍ਹਾਂ ਹੈਲਪ ਦਿੱਤੀ ਜਾਂਦੀ ਹੁੰਦੀ ਹੈ। ਸੋ ਅੱਜ ਅਸੀਂ ਇੱਥੇ ਚੌਂਤੀ ਬੱਚਿਆਂ ਦੀ ਫੀਸ ਜਿਹੜੀ ਹੈਗੀ ਆ ਉਹ ਦੇਣ ਵਾਸਤੇ ਦੋ ਲੱਖ ਸੱਠ ਹਜ਼ਾਰ ਦਾ ਚੈੱਕ ਮੈਂ ਲੈ ਕੇ ਆਈ ਹਾਂ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਇਹ ਸੁਜੈਸ਼ਨ ਦਿੰਦੀ ਹਾਂ ਕਿ ਅੱਗੇ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਮਿਹਨਤ ਕਰੋ, ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਤੇ ਤੁਸੀਂ ਫੇਰ ਦੁਬਾਰਾ ਇਸ ਟਰੱਸਟ ਦੇ ਵਿੱਚੋਂ ਜਿਹੜੀ ਆ ਉਹ ਹੈਲਪ ਪ੍ਰਾਪਤ ਕਰ ਸਕਦੇ ਹੋ। ਸੋ ਬਹੁਤਾ ਕੁਛ ਨਾ ਬੋਲਦੀ ਹੋਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਅਸੀਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਵੱਲੋਂ ਸਰਬੱਤ ਦਾ ਭਲਾ ਟਰੱਸਟ ਦੇ ਚੇਅਰਮੈਨ ਸਰਦਾਰ ਐਸ ਪੀ ਸਿੰਘ ਓਬਰਾਏ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਅ, ਜਿਨ੍ਹਾਂ ਨੇ ਇਹਨਾਂ ਵਿਦਿਆਰਥੀਆਂ ਦੀ ਫਾਈਨੈਂਸ਼ੀਅਲੀ ਮਦਦ ਕੀਤੀ ਹੈ, ਕਿਉਂਕਿ ਸਾਰੇ ਵਿਦਿਆਰਥੀ ਉਹ ਨੇ ਜਿਨ੍ਹਾਂ ਨੂੰ ਸਹੀ ਅਰਥਾਂ ਦੇ ਵਿੱਚ ਪੈਸੇ ਦੀ ਲੋੜ ਹੈ ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਪੈਸਾ ਜਿਹੜਾ ਹੈਗਾ ਉਹ ਸਹੀ ਥਾਂ ਦੇ ਉੱਤੇ ਇਹ ਖਰਚ ਵੀ ਜਿਹੜਾ ਹੈਗਾ ਹੋਏ ਹੋਵੇਗਾ। ਸੋ ਅ, ਅਸੀਂ ਅ, ਬੱਚਿਆਂ ਨੂੰ ਵੀ ਇਹ ਨਾਲ ਦੀ ਨਾਲ ਜਿਹੜਾ ਹੈਗਾ ਸੁਜੈਸਟ ਕਰਦੇ ਹਾਂ ਕਿ ਉਹ ਵੀ ਹੋਰ ਮਿਹਨਤ ਕਰਕੇ ਇਸ ਟਰੱਸਟ ਤੋਂ ਜਿੰਨਾ ਕੁ ਫਾਇਦਾ ਲੈ ਸਕਦੇ ਹਨ ਉਹ ਲੈਣ, ਕਿਉਂਕਿ ਉਹ ਆਪਣੀ ਕਮਾਈ ਦਾ ਇੰਨਾ ਵੱਡਾ ਹਿੱਸਾ ਦੇ ਰਹੇ ਹਨ। ਤੇ ਕੁਝ ਬੱਚੇ ਸਾਡੇ, ਅਸੀਂ ਦੋ ਹਜ਼ਾਰ ਸਤਾਰਾਂ ਤੋਂ ਜੁੜੇ ਹੋਏ ਹਾਂ ਸ- ਸਰਬੱਤ ਦਾ ਭਲਾ ਟਰੱਸਟ ਨਾਲ। ਸੋ ਮੈਂ ਸਾਰੇ ਨੁਮਾਇੰਦਿਆਂ ਦਾ ਇਸ ਸਰਬੱਤ ਦਾ ਭਲਾ ਟਰੱਸਟ ਦੇ ਤੇ ਵਿਸ਼ੇਸ਼ ਤੌਰ ਤੇ ਓਬਰਾਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਹਾਇਤਾ ਦੇ ਕੇ ਇਸ ਕਾਲਜ ਦੇ ਵਿਦਿਆਰਥੀਆਂ ਦੀ ਮਦਦ ਕੀਤੀ।